ਆਪਣੇ ਤੋਂ ਲੈ ਲਿਆ, ਮੰਨ ਲਓ ਮੈਂ ਗੁੜ ਬਣਾਇਆ, ਮੈਂ ਸ਼ੱਕਰ ਬਣਾਈ, ਇਹਦੇ ਉੱਪਰ ਆਪਦਾ ਮਾਰਕਾ ਲਾ ਕੇ, ਆਪਦਾ ਲੋਗੋ ਦੇ ਕੇ ਇਹਨੂੰ ਲਾਂਚ ਕਰ ਦਿੰਦੇ ਆ, ਮਾਰਕੀਟ ਬਾਏ।
ਮਾਰਕੀਟ ਬਾਏ ਹੋ ਜਾਂਦਾ।
ਨਾ ਉਹਨਾਂ ਨੇ ਉਗਾਈ, ਨਾ ਇਹ ਬਣਾਈ, ਕੁਛ ਨਹੀਂ, ਇਕੱਲਾ ਆਪਦਾ ਨਾਮ ਦੇ ਕੇ ਇਹਨੂੰ ਕਰਤਾ। ਫਿਰ ਮੈਂ ਇਹੀ ਸੋਚਿਆ ਕਿ ਯਾਰ ਜਦ ਇਹ ਸਾਡਾ ਬਣਾਇਆ ਚੀਜ਼ ਇਹ ਕਰ ਸਕਦੇ ਆ ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਪਰ ਫਿਰ ਸੋਚਿਆ ਕਿ ਆਪਾਂ ਇਹਦੇ ਨਾਲ ਆਪਦੇ ਬਣਾਈਆਂ ਚੀਜ਼ਾਂ ਨੂੰ ਆਪਾਂ ਖੁਦ ਹੀ ਲਾਂਚ ਕਰੀਏ। ਆਪਾਂ ਫਿਰ ਅਸੀਂ ਗੰਨਾ ਦੇਖਿਆ ਕਿ ਗੰਨਾ ਕਿਹੜੀ ਚੀਜ਼, ਪਹਿਲਾਂ ਤਾਂ ਇਹ ਸੋਚਿਆ ਕਿ ਆਪਾਂ ਕਿਹੜੀ ਚੀਜ਼ ਲਈਏ ਤੇ ਕੀ ਬਣਾਈਏ। ਜੇ ਮੈਂ ਐਟ ਪ੍ਰੈਜ਼ੈਂਟ ਦੇਖਾਂ ਮੈਡੀਸਨ ਤੇ ਫੂਡ,
ਹੁਣ ਕਿਹੜੀ ਕਿਹੜੀ ਚੀਜ਼ ਤੁਸੀਂ ਆਪਣੇ ਖੇਤ ਵਿੱਚ ਉਗਾਉਂਦੇ ਹੋ, ਫਾਰਮਿੰਗ ਕਰਦੇ ਹੋ?
ਦੇਖੋ ਜੀ, ਅਸੀਂ ਫਿਲਹਾਲ ਫਾਰਮਿੰਗ ਕਰਦੇ ਹਾਂ ਲਸਣ ਦੀ, ਹਲਦੀ ਦੀ।
ਜਿਹੜੀ ਆ ਜਿਹੜੀ ਹਲਦੀ ਪਈ ਹੈ ਚ।
ਹਾਂ, ਇਹ ਹਲਦੀ ਬਾਈ ਜੀ ਅਸੀਂ ਆਪ ਬਣਾਉਂਦੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਸੁਕਾ ਕੇ ਸਾਡੀ ਵਾਹਵਾ ਪ੍ਰੋਸੈਸ ਕੀਤੀ ਹੁੰਦੀ ਆ। ਇਹਦੇ 'ਚ ਕੋਈ ਵੀ ਕੈਮੀਕਲ ਨਹੀਂ ਹੁੰਦਾ। ਕੋਈ ਵੀ ਸਾਡੀ ਹਲਦੀ ਨੂੰ ਜਿੱਥੇ ਮਰਜ਼ੀ ਟੈਸਟ ਕਰਾ ਸਕਦਾ। ਜਿੱਦਾਂ ਜੇ ਕਿਸੇ ਨੇ ਸਾਡੇ ਤੋਂ ਇਹ ਵੀ ਲੈ ਕੇ ਆਪਦੀ ਪਿਹਾਉਣੀ ਆ ਨਾ, ਅਸੀਂ ਉਹ ਵੀ ਕਰਾ ਕੇ ਦੇ ਦਾਂਗੇ।
ਹੂੰ ਜੀ ਜੀ
ਇਹ ਤਾਂ ਸਾਡੀ ਹੈਗੀ ਆ ਸੇਮ ਸਾਫਤੀ ਤੇ ਆ ਇਹਦੀ ਪਾਊਡਰ ਆ।
ਇਹ ਪਾਊਡਰ ਹੈ ਨਾ, ਇਹ ਪਾਊਡਰ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Maha Punjab U S A ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਮਾਲਵੇ ਵਾਲਿਆਂ ਕੋਲ ਆਏ ਹਾਂ। ਇਹਨਾਂ ਦਾ ਇੱਕ ਫਾਰਮਿੰਗ ਸਿਸਟਮ ਸਟਾਰਟ ਕੀਤਾ ਇਹਨਾਂ ਵੱਲੋਂ। ਫਾਰਮਿੰਗ ਵਿੱਚ ਕੀ ਕਰਦੇ ਨੇ ਇਹ? ਗੁੜ ਗੁੜ ਇਹਨਾਂ ਦਾ ਖੁਦ ਦਾ ਏ, ਲਸਣ ਇਹਨਾਂ ਦਾ ਖੁਦ ਦਾ ਏ, ਅਚਾਰ ਇਹਨਾਂ ਦਾ ਖੁਦ ਦਾ ਏ, ਸ਼ੱਕਰ, ਉਸ ਤੋਂ ਇਲਾਵਾ ਹਲਦੀ, ਮਿਰਚਾਂ ਖੁਦ ਹੀ ਉਗਾ ਕੇ ਖੁਦ ਹੀ ਵੇਚਦੇ ਨੇ ਮਾਰਕੀਟ ਵਿੱਚ ਮਾਰਕੀਟ ਵਿੱਚ ਮੈਂ ਇਹਨਾਂ ਨੂੰ ਇੱਕ ਵਾਰੀ ਸਾ ਸਾਰਸ ਮੇਲੇ ਵਿੱਚ ਮਿਲਿਆ ਸੀ, ਉੱਥੇ ਇਹਨਾਂ ਨਾਲ ਸੰਪਰਕ ਹੋਇਆ ਸੀ ਤੇ ਅੱਜ ਇਸ ਨਾਲ ਅਸੀਂ ਸੋਚਿਆ ਕਿ ਇਹਨਾਂ ਦੀ ਇੱਕ ਵੀਡੀਓ ਬਣਾਈ ਜਾਵੇ, ਲੋਕਾਂ ਤੱਕ ਦੱਸਿਆ ਜਾਵੇ ਇਹ ਕਿਹੜੀ ਕਿਹੜੀ ਚੀਜ਼ ਹੈ ਬਣਾਉਂਦੇ ਨੇ ਤੇ ਕੀ ਕੀ ਪ੍ਰੋਸੈਸ ਕਰਦੇ ਨੇ, ਕਿਵੇਂ ਕਰਦੇ ਨੇ। ਸਭ ਤੋਂ ਪਹਿਲੇ ਇਹਨਾਂ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ Maha Punjab U S A ਵਾਲੇ ਵੀਰਾਂ ਨੇ ਜੋ ਸਾਨੂੰ ਇੰਨਾ ਮਾਣ ਬਖਸ਼ਿਆ ਤੇ ਤੁਸੀਂ ਸਾਡੇ ਕੋਲੇ ਚੱਲ ਕੇ ਆਏ ਹੋ ਇੱਕ ਸਾਡੀ ਚੀਜ਼ਾਂ ਨੂੰ ਪ੍ਰਮੋਟ ਕਰਨ ਦੇ ਲਈ, ਤੇ ਮੈਂ Maha Punjab U S A channel ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਦੂਰ ਤੱਕ ਦਿਖਾਓਗੇ ਤੇ ਸਾਡੇ ਭੈਣ ਭਰਾਵਾਂ ਤੱਕ ਔਰਗੈਨਿਕ ਚੀਜ਼ਾਂ ਪਹੁੰਚਾਓਗੇ।
ਬਾਈ ਜੀ, ਤੁਸੀਂ ਇਹ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਤੁਹਾਡੇ ਇਹ ਤੁਹਾਡੇ ਮਨ ਚੋਂ ਆਈਡੀਆ ਕਿਵੇਂ ਆਇਆ ਕਿ ਇਹ ਤੁਸੀਂ ਇਹ ਬਿਜ਼ਨਸ ਸਟਾਰਟ ਕਰਨ ਦਾ?
ਬਾਈ ਜੀ, ਇਹ ਚੀਜ਼ ਦਾ ਬਿਜ਼ਨਸ ਦਾ ਆਈਡੀਆ ਨਾ ਮੇਰੇ ਕਈ ਚੀਜ਼ਾਂ ਦਾ ਬਚਪਨ ਤੋਂ ਹੀ ਨਾਲ ਨੇ। ਮੈਂ ਪੜ੍ਹਾਈ ਦੇ ਨਾਲ ਨਾਲ ਮੈਨੂੰ ਨਾ ਹਮੇਸ਼ਾ ਇੱਕ ਨਵੇਂ ਬਿਜ਼ਨਸ ਸਟਾਰਟ ਕਰਨ ਦਾ ਬਹੁਤ ਜ਼ਿਆਦਾ ਚਾਅ ਰਹਿੰਦਾ। ਇਹ ਆਈਡੀਆ ਮੈਂ ਜਦੋਂ ਪੜ੍ਹਦਾ ਹੁੰਦਾ ਸੀ ਸਕੂਲ ਲੈਵਲ, ਸਕੂਲ 'ਤੇ ਜਾਂ ਕਾਲਜ, ਮੈਂ ਨਾ ਹਮੇਸ਼ਾ ਇਹ ਸੋਚਦਾ ਹੁੰਦਾ ਸੀ ਕਿ ਅੰਬਾਨੀ ਅਡਾਨੀ ਲੋਕ ਕਹਿੰਦੇ ਆ ਕਿ ਬਹੁਤ ਉੱਪਰ ਗਏ ਨੇ, ਕਿ ਉਹਨਾਂ ਦਾ ਬਿਜ਼ਨਸ ਆ, ਉਹਨਾਂ ਕੋਲੇ ਬਹੁਤ ਪੈਸਾ, ਕਿੱਦਾਂ। ਫਿਰ ਕੁਛ ਕੁ ਚੀਜ਼ਾਂ ਸਿੱਖੀਆਂ, ਭੈਣ ਭਰਾਵਾਂ ਬੜੇ ਬਜ਼ੁਰਗਾਂ ਨਾਲ ਆਪਾਂ ਗੱਲਬਾਤ ਕੀਤੀ ਕਿ ਇਹ ਕਿਵੇਂ ਕੀ ਹੁੰਦਾ, ਤੇ ਉਹਨਾਂ ਦੇ ਕੋਲੋਂ ਮੇਰੇ ਕੋਲ ਇਹ ਆਈਡੀਆ ਆ। ਫਿਰ ਮੈਂ ਇਹਨੂੰ ਸੋਚਿਆ ਕਿ ਆਪਾਂ ਕਿਵੇਂ ਇਹ ਆਈਡੀਆ ਨੂੰ ਇੰਪਰੂਵ ਕਰ ਸਕਦੇ ਹਾਂ।
ਫਿਰ ਸਿੱਖਿਆ ਮਾਰਕੀਟ ਦੇ ਵਿੱਚ ਕਿਹੜੀ ਕਿਹੜੀ ਚੀਜ਼ ਦੀ ਡਿਮਾਂਡ ਆ। ਮੇਰਾ ਪ੍ਰੋਫੈਸ਼ਨਲ ਮੈਡੀਕਲ ਆ, ਮੈਂ ਬਾਏ ਪ੍ਰੋਫੈਸ਼ਨਲੀ ਡਾਕਟਰ ਆ, ਕਲੀਨਿਕ ਚਲਾਉਣਾ। ਕਲੀਨਿਕ ਦੇ ਨਾਲ ਨਾਲ ਖੇਤੀ ਕਰਦੇ ਸੀ। ਖੇਤੀ ਦੇ ਵਿੱਚ ਤੁਹਾਨੂੰ ਵੀ ਪਤਾ ਕਿ ਉਹਨਾਂ ਕੁ ਕਈ ਵਾਰ ਲਾਸ ਹੋ ਗਿਆ, ਕਈ ਵਾਰ ਪ੍ਰੋਫਿਟ ਹੋ ਗਿਆ, ਵਾਧਾ ਘਾਟਾ ਚੱਲਦਾ ਸੀ।
ਵਾਧਾ ਘਾਟਾ ਚੱਲਦਾ ਰਹਿੰਦਾ।
ਪਰ ਫਿਰ ਸੋਚਿਆ ਕਿ ਆਪਾਂ ਇਹਦੇ ਨਾਲ ਆਪਦੇ ਬਣਾਈਆਂ ਚੀਜ਼ਾਂ ਨੂੰ ਆਪਾਂ ਖੁਦ ਹੀ ਲਾਂਚ ਕਰੀਏ। ਆਪਾਂ ਫਿਰ ਅਸੀਂ ਗੰਨਾ ਦੇਖਿਆ ਕਿ ਗੰਨਾ ਕਿਹੜੀ ਚੀਜ਼, ਪਹਿਲਾਂ ਤਾਂ ਇਹ ਸੋਚਿਆ ਕਿ ਆਪਾਂ ਕਿਹੜੀ ਚੀਜ਼ ਲਈਏ ਤੇ ਕੀ ਬਣਾਈਏ। ਜੇ ਮੈਂ ਐਟ ਪ੍ਰੈਜ਼ੈਂਟ ਦੇਖਾਂ, ਮੈਡੀਸਨ ਤੇ ਫੂਡ ਦੋ ਇੱਦਾਂ ਦੀਆਂ ਜ਼ਰੂਰਤਾਂ ਨੇ। ਹਲੇ ਕੱਪੜਾ ਬਿਨਾਂ ਵੀ ਅਗਲਾ ਲੈ ਲੂ। ਆਪਾਂ ਕਹਿੰਦੇ ਨਾ ਰੋਟੀ, ਕੱਪੜਾ, ਮਕਾਨ ਬੰਦੇ ਦੀਆਂ ਇੱਕ ਨਿੱਜੀ ਲੋੜਾਂ ਨੇ। ਹੁਣ ਇਹਨਾਂ ਵਿੱਚ ਆਪਾਂ ਕਰ ਸਕਦੇ ਕੱਪੜੇ ਦਾ ਬਿਜ਼ਨਸ, ਉਹ ਐਡਾ ਕੋਈ ਖਾਸ ਨਹੀਂ। ਇਹ ਹੈਗੀ ਆ ਜਿਵੇਂ ਆਪਾਂ ਜੋ ਗੁੜ, ਸ਼ੱਕਰ, ਹਲਦੀ, ਨੂਣ, ਮਿਰਚ, ਲਸਣ, ਇਹ ਉਹ ਚੀਜ਼ਾਂ ਆਪਾਂ ਬਣਾਈਆਂ ਅਚਾਰ ਕਿ ਜਿਹੜੀਆਂ ਹਰ ਇੱਕ ਬੰਦੇ ਦੇ ਨਿੱਜੀ ਡੇਲੀ ਯੂਜ਼ 'ਚ ਨੇ, ਤੇ ਇਹਨੂੰ ਆਪਾਂ ਯੂਜ਼ ਕਰਕੇ ਤੇ ਨਾਲ ਹੀ ਖਤਮ, ਕਿ ਇਹਦੀ ਰੀਸਾਈਕਲਿੰਗ ਦੁਬਾਰਾ ਨਹੀਂ ਹੋਊ, ਹਾਂ ਮੁੱਕਣਾ ਹੀ ਆ ਤੇ ਦਸ ਦਿਨਾਂ ਬਾਅਦ।
ਦੁਬਾਰੀ ਮਹੀਨੇ ਬਾਅਦ ਮੁੱਕਣਾ ਹੀ ਹੈ, ਦਸ ਦਿਨਾਂ ਬਾਅਦ ਮੁੱਕਣਾ ਹੀ ਹੈ,
ਅੰਬਾਨੀ ਅਡਾਨੀਆਂ ਤੋਂ ਮੈਨੂੰ ਇਹ ਸੇਧ ਆਈ, ਉਗਾਉਨੇ ਆਪਾਂ, ਉਹ ਕੀ ਕਰਦੇ ਨੇ, ਇੱਕਾ ਪੈਕਟ 'ਚ ਆਪਣੇ ਤੋਂ ਲੈ ਲਿਆ, ਮੰਨ ਲਓ ਮੈਂ ਗੁੜ ਬਣਾਇਆ, ਮੈਂ ਸ਼ੱਕਰ ਬਣਾਈ, ਇਹਦੇ ਉੱਪਰ ਆਪਦਾ ਮਾਰਕਾ ਲਾ ਕੇ ਆਪਦਾ ਲੋਗੋ ਦੇ ਕੇ ਇਹਨੂੰ ਲਾਂਚ ਕਰ ਦਿੰਦੇ ਆ, ਮਾਰਕੀਟ ਬਾਏ।
ਮਾਰਕੀਟ ਬਾਏ ਹੋ ਜਾਂਦਾ,
ਨਾ ਉਹਨਾਂ ਨੇ ਉਗਾਈ ਨਾ ਇਹ ਬਣਾਈ, ਕੁਛ ਨਹੀਂ, ਇਕੱਲਾ ਆਪਦਾ ਨਾਮ ਦੇ ਕੇ ਇਹਨੂੰ ਕਰਤਾ। ਫਿਰ ਮੈਂ ਇਹੀ ਸੋਚਿਆ ਕਿ ਯਾਰ ਜਦ ਇਹ ਸਾਡਾ ਬਣਾਇਆ ਚੀਜ਼ ਇਹ ਕਰ ਸਕਦੇ ਆ ਤੇ ਅਸੀਂ ਕਿਉਂ ਨਹੀਂ ਕਰ ਸਕਦੇ? ਇਸੇ ਕਰਕੇ ਮੈਂ ਇਹ ਆਪਦੀਆਂ ਚੀਜ਼ਾਂ ਨੂੰ ਆਪ ਵੇਚਣਾ ਸਹੀ ਸਮਝਿਆ। ਆਪ ਵੇਚਣ ਦੇ ਨਾਲ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅਸੀਂ ਆਪ ਬਣਾਉਂਦੇ ਸੀ ਗੰਨਾ, ਭੈਣ ਆਪਦੇ ਭੈਣ ਭਰਾਵਾਂ ਤੋਂ ਆਪਾਂ ਗੰਨਾ ਖਰੀਦਿਆ, ਇਹਨੂੰ ਘਲਾੜ ਤੇ ਲੈ ਆਇਆ, ਘਲਾੜ ਦਾ ਪ੍ਰੋਸੈਸ ਦੇਖਿਆ, ਕਿਵੇਂ ਇਹਨੂੰ ਬਚਾ ਕੇ ਰੱਖਣਾ, ਸਭ ਕੁਝ ਸਿੱਖਿਆ। ਸਿੱਖ ਕੇ ਇਹਨੂੰ ਲਿਫਾਫਿਆਂ 'ਚ ਪਾ ਕੇ ਆਪਦੇ ਭੈਣ ਭਰਾਵਾਂ ਨੂੰ ਵੇਚਿਆ। ਤੇ ਇਹਦੇ ਵਿੱਚ ਖਾਸੀਅਤ ਇਹ ਆ ਸਾਡੀ ਗੁੜ ਤੇ ਸ਼ੱਕਰ 'ਚ, ਇਹ ਕੈਮੀਕਲ ਫ੍ਰੀ ਆ। ਸਾਡੇ ਕਾਰੀਗਰ ਜਾਂ ਤਾਂ ਇਹਨੂੰ ਭਿੰਡੀਆਂ ਨਾਲ ਕਰਦੇ ਨੇ ਉਬਾਲ ਕੇ, ਪਹਿਲਾ ਪ੍ਰੋਸੈਸ ਤਾਂ ਇਹਨੂੰ ਅਸੀਂ ਉਬਾਲ ਉਬਾਲ ਕੇ ਇਹਦੀ ਜਿਹੜੀ ਗੰਧ ਹੁੰਦੀ ਆ ਉੱਪਰੋਂ ਉਹ ਕੱਢ ਦਿੰਨੇ ਆ।
ਉਹ ਕੱਢ ਦਿੰਦੇ।
ਦੂਜੇ ਲੈਵਲ ਤੇ ਇਹਨੂੰ ਜਿਵੇਂ ਆਪਾਂ ਭਿੰਡੀਆਂ ਲਾ ਕੇ ਉਹ ਉਹਨਾਂ ਨੂੰ ਆਉਂਦਾ ਉਹ ਕਰ ਦਿੰਦੇ ਨੇ। ਤੀਜੇ ਜੇ ਗੰਨਾ ਬਾਹਲਾ ਹੀ ਜ਼ਿਆਦਾ ਖਰਾਬ ਆ, ਫਿਰ ਮਾੜਾ ਮੋਟਾ ਸੋਡਾ ਲਾ ਕੇ ਇਹਦੀ ਗੰਧ ਨੂੰ ਕੱਢ ਕੇ ਬਿਨਾਂ ਕੈਮੀਕਲ ਤੋਂ ਇਹਨੂੰ ਅਸੀਂ ਤਿਆਰ ਕਰਦੇ ਆ, ਕਿਉਂਕਿ ਇਹ ਸਾਡਾ ਔਰਗੈਨਿਕ ਆ। ਇਹ ਜੋ ਤੁਹਾਨੂੰ ਮੈਂ ਦਿਖਾ ਰਿਹਾ, ਇਹ ਮੇਰੇ ਖੁਦ ਦੇ ਘਰੇ ਹੀ ਯੂਜ਼ ਹੁੰਦਾ।
ਠੀਕ ਹੈ, ਇਹੀ ਅਸੀਂ ਖਾਂਦੇ ਆ ਤੇ ਸਾਡੇ ਗੁੜ ਸ਼ੱਕਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ।
ਜਿਹੜਾ ਤੁਸੀਂ ਬਿਜ਼ਨਸ ਹੈ, ਜਿਹੜਾ ਤੁਸੀਂ ਬਿਜ਼ਨਸ ਸਟਾਰਟ ਕੀਤਾ, ਇਹ ਕਿੰਨੇ ਸਮਾਂ ਪਹਿਲਾਂ ਸਟਾਰਟ ਕੀਤਾ ਸੀ?
ਇਹ ਬਾਈ ਜੀ ਮੈਂ ਨਾ ਇਹ ਬਿਜ਼ਨਸ ਰੀਸੈਂਟਲੀ ਦੋ ਹਜ਼ਾਰ ਦੋ ਹਜ਼ਾਰ ਤੇਈ ਤੋਂ ਸਟਾਰਟ ਕੀਤਾ।
ਮਨ ਕਿਵੇਂ ਕੀਤਾ ਤੁਹਾਡਾ ਵੀ ਇਸ ਬਿਜ਼ਨਸ 'ਚ ਆਉਣ ਤੋਂ, ਆਈਡੀਆ ਕਿਵੇਂ ਆਇਆ ਤੁਸੀਂ ਵੀ ਆਹ ਬਿਜ਼ਨਸ ਸਟਾਰਟ ਕੀਤਾ ਜਾਵੇ?
ਇਹ ਆਈਡੀਆ ਜੀ ਮੇਰਾ ਆਇਆ ਦੇਖ ਕੇ ਜੋ ਵੱਡੇ ਵੱਡੇ ਆਪਣੇ ਘਰਾਣੇ ਨੇ, ਵੱਡੇ ਵੱਡੇ ਮਾਰਟ ਖੁੱਲ ਗਏ, ਉਹਨਾਂ ਨੂੰ ਦੇਖ ਕੇ। ਉਹ ਸਾਡੇ ਤੋਂ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਖੇਤ ਨੇ, ਮੈਂ ਹੁਣ ਵੀ ਆਲੂ ਲਾਇਆ ਹੋਇਆ, ਤੇ ਉਹਨਾਂ ਕੰਨੀ ਦੇਖ ਕੇ ਕਿ ਯਾਰ ਇਹ ਆਪਣੇ ਤੋਂ ਸਮਾਨ ਲੈ ਕੇ ਲਿਫਾਫਿਆਂ 'ਚ ਪੈਕ ਕਰਕੇ ਇਹਨੂੰ ਦੁੱਗਣੇ ਤਿੱਗਣੇ ਰੇਟਾਂ ਤੇ ਵੇਚ ਰਿਹਾ।
ਸਹੀ ਗੱਲ ਹੈ।
ਜਦ ਉਹ ਇਹਨੂੰ ਵੇਚ ਸਕਦੇ ਆਪਣੇ ਤੋਂ ਲੈ ਕੇ, ਤੇ ਆਪਾਂ ਆਪਦਾ ਸਮਾਨ ਕਿਉਂ ਨਹੀਂ ਵੇਚ ਸਕਦੇ?
ਆਪਾਂ ਇੱਕ ਕਿਸਾਨ ਹੈ ਨਾ ਜਿਹੜਾ, ਇੱਕ ਕਿਸਾਨ ਹੈ, ਉਹ ਪੂਰੀ ਕਰਿਆਨੇ ਦੀ ਸਟੋਰ ਭਰ ਸਕਦਾ ਹੈ।
ਇੱਕ ਤਾਂ ਇਹਨੂੰ ਖੁਦ ਵੇਚਣ ਦਾ ਕਾਰਨ ਕਿ ਆਰਗੈਨਿਕ ਦਵਾਂਗੇ। ਹੁਣ ਮੇਰੇ ਕੋਲੇ ਹਲੇ ਇਹ ਚੀਜ਼ਾਂ ਦੇ ਵਿੱਚ ਨਾ ਸਾਡਾ ਆਟਾ ਮਿਸ ਆ, ਅਸੀਂ ਹੁਣ ਆਪਦਾ ਆਟਾ ਬਣਾਉਣਾ ਸ਼ੁਰੂ ਕਰਨਾ। ਮੇਰੇ ਖੇਤਾਂ 'ਚ ਅਸੀਂ ਆਪਦੀ ਕਣਕ ਉਗਾਉਂਦੇ ਆ, ਆਪਦੀ ਕਣਕ ਨੂੰ ਉਗਾ ਕੇ ਆਪਦੀ ਥੈਲੀਆਂ 'ਚ ਪਾ ਕੇ ਆਪਣਾ ਬ੍ਰਾਂਡ ਲਾਂਚ ਕਰਾਂਗੇ ਤੇ ਆਪਦੇ ਭੈਣ ਭਰਾਵਾਂ ਨੂੰ ਆਰਗੈਨਿਕ ਅਸੀਂ ਆਟਾ ਸਪਲਾਈ ਕਰਾਂਗੇ।
ਆਟਾ ਸਪਲਾਈ ਕਰ। ਠੀਕ ਹੈ। ਤੇ ਇਹ ਤਾਂ ਦੱਸਿਆ ਤੁਸੀਂ ਕਿ ਇਸ ਤਰ੍ਹਾਂ ਕਿ ਜਿਹੜਾ ਤੁਸੀਂ ਇਸ ਤਰ੍ਹਾਂ ਬਿਜ਼ਨਸ 'ਚ ਆਏ, ਆਪਣਾ ਸਾਰਾ ਪ੍ਰੋਸੈਸ ਕਰ ਰਹੇ ਹੋ, ਤੇ ਹੁਣ ਇੰਨੀਆਂ ਚੀਜ਼ਾਂ ਨੂੰ ਮੈਨੇਜ ਕਰਨਾ ਇਹ ਬਹੁਤ ਔਖਾ ਹੈ, ਇਹ ਕਿਵੇਂ ਮੈਨੇਜ ਕਰਦੇ ਹੋ
ਮੈਨੇਜ? ਦੇਖੋ ਬਾਈ ਜੀ, ਚਲੋ ਉਹ ਕਰਨ ਵਾਲਾ ਪਰਮਾਤਮਾ, ਕੁਛ ਕੁ ਮੇਰੇ ਭੈਣ ਭਰਾ ਨੇ, ਇੱਕ ਦੋ ਮੇਰੇ ਰਿਸ਼ਤੇਦਾਰ ਨੇ, ਮੇਰੇ ਤੋਂ ਵੱਡੇ ਭਰਾ ਨੇ, ਉਹ ਮੇਰਾ ਬਹੁਤ ਸਾਥ ਦਿੰਦੇ ਆ।
ਤੁਸੀਂ?
ਕੁਛ ਮੇਰੀ ਫੈਮਿਲੀ ਬਹੁਤ ਸਪੋਰਟ ਕਰਦੀ ਆ। ਮੈਨੂੰ ਸ਼ੌਂਕ ਆ ਨਵੇਂ ਨਵੇਂ ਬਿਜ਼ਨਸ ਸ਼ੁਰੂ ਕਰਨ ਦਾ। ਇਹ ਬਿਜ਼ਨਸ 'ਚ ਵੀ ਮੈਂ ਤਾਂ ਆਇਆ ਕਿਉਂਕਿ ਇਹ ਡੇਲੀ ਦੀ ਲੋੜ ਆ ਤੇ ਇਹ ਉਹ ਕੰਮ ਆ ਜਿਹੜਾ ਇੱਕ ਵਾਰੀ ਯੂਜ਼ ਕਰਕੇ ਤੇ ਮੁੜ ਕੇ ਖਤਮ ਆ, ਇਹਨੂੰ ਆਪਾਂ ਰੀਸਾਈਕਲ ਨਹੀਂ ਕਰ ਸਕਦੇ ਤੇ ਇਹਦੀ ਮਾਰਕੀਟ ਦੇ ਵਿੱਚ ਡਿਮਾਂਡ ਬਹੁਤ ਜ਼ਿਆਦਾ।
ਸਹੀ ਗੱਲ,
ਇਸ ਕਰਕੇ ਮੈਂ ਇਹ ਬਿਜ਼ਨਸ 'ਚ ਆਇਆ ਤੇ ਇਹਨੂੰ ਮੈਨੇਜ ਕਰਨ ਦੇ ਵਿੱਚ ਮੇਰੀ ਫੈਮਿਲੀ ਤੇ ਮੇਰੇ ਭੈਣ ਭਰਾ ਮੇਰਾ ਬਹੁਤ ਸਾਥ ਦੇ ਰਹੇ।
ਸਹੀ ਗੱਲ, ਸਹੀ ਗੱਲ।
ਤੇ ਬਾਕੀ ਤੁਹਾਡੇ ਵਰਗੇ ਵੀਰ ਭਰਾ ਨੇ ਨਾਲ ਜੋ ਸਾਨੂੰ ਪ੍ਰਮੋਟ ਕਰ ਰਹੇ ਹੋ ਕਿ ਆਪਾਂ ਇਹ ਚੀਜ਼ ਨੂੰ ਹੋਰ ਵਧਾਈਏ ਅੱਗੇ ਤੇ ਆਪਣੇ ਭੈਣ ਭਰਾਵਾਂ ਤੱਕ ਵਧੀਆ ਚੀਜ਼ਾਂ ਤੇ ਵਧੀਆ ਪਹੁੰਚਾ ਸਕੀਏ ਆਪਾਂ।
ਹੁਣ ਕਿਹੜੀ ਕਿਹੜੀ ਚੀਜ਼ ਤੁਸੀਂ ਆਪਣੇ ਖੇਤ ਵਿੱਚ ਉਗਾਉਂਦੇ ਹੋ, ਫਾਰਮਿੰਗ ਕਰਦੇ ਹੋ?
ਦੇਖੋ ਜੀ, ਅਸੀਂ ਫਿਲਹਾਲ ਫਾਰਮਿੰਗ ਕਰਦੇ ਹਾਂ ਲਸਣ ਦੀ, ਹਲਦੀ ਦੀ।
ਜਿਹੜੀ ਆ ਜਿਹੜੀ ਹਲਦੀ ਪਈ ਹੈ ਚ।
ਹਾਂ, ਇਹ ਹਲਦੀ ਬਾਈ ਜੀ ਅਸੀਂ ਆਪ ਬਣਾਉਂਦੇ ਆ ਤੇ ਤੁਸੀਂ ਦੇਖ ਸਕਦੇ ਹੋ ਸੁਕਾ ਕੇ ਸਾਡੀ ਵਾਹਵਾ ਪ੍ਰੋਸੈਸ ਕੀਤੀ ਹੁੰਦੀ ਆ। ਇਹਦੇ 'ਚ ਕੋਈ ਵੀ ਕੈਮੀਕਲ ਨਹੀਂ ਹੁੰਦਾ। ਕੋਈ ਵੀ ਸਾਡੀ ਹਲਦੀ ਨੂੰ ਜਿੱਥੇ ਮਰਜ਼ੀ ਟੈਸਟ ਕਰਾ ਸਕਦਾ। ਜਿੱਦਾਂ ਜੇ ਕਿਸੇ ਨੇ ਸਾਡੇ ਤੋਂ ਇਹ ਵੀ ਲੈ ਕੇ ਆਪਦੀ ਪਿਹਾਉਣੀ ਆ ਨਾ, ਅਸੀਂ ਉਹ ਵੀ ਕਰਾ ਕੇ ਦੇ ਦਾਂਗੇ।
ਹੂੰ ਜੀ ਜੀ।
ਇਹ ਤਾਂ ਸਾਡੀ ਹੈਗੀ ਆ ਸੇਮ ਸਾਫਤੀ ਤੇ ਆ ਇਹਦੀ ਪਾਊਡਰ ਆ।
ਇਹ ਪਾਊਡਰ ਹੈ ਨਾ, ਇਹ ਪਾਊਡਰ ਹੈ ਨਾ, ਇਹ ਕੋਈ ਰੰਗ ਵਗੈਰਾ ਕੁਝ ਨਹੀਂ ਪਾਇਆ ਇਹਦੇ 'ਚ?
ਹਾਂ, ਇਸੇ ਇਸੇ ਹਲਦੀ ਨਾ ਜੀ, ਨਾ ਨਾ ਨਾ, ਕੋਈ ਇਦਾਂ ਦੀ ਨਹੀਂ। ਆਪਾਂ ਤਾਂ ਇਹ ਚੀਜ਼ ਕਹਿੰਦੇ ਹੁੰਦੇ ਆ, ਜੇ ਕਿਸੇ ਨੇ ਸਾਡੇ ਤੋਂ ਕੱਚੀ ਲੈ ਕੇ ਪ੍ਰੋਸੈਸ ਕਰਨਾ ਨਾ, ਉਹ ਆਪ ਵੀ ਪਿਹਾ ਸਕਦੇ ਆ।
ਸਹੀ ਗੱਲ।
ਠੀਕ ਹੈ, ਇਹਦੇ 'ਚ ਕੋਈ ਕੈਮੀਕਲ ਕੋਈ ਕੁਛ ਨਹੀਂ, ਨਾ ਇਹਦੇ 'ਚ ਨਾ ਆਪਣੀਆਂ ਬਾਕੀ ਚੀਜ਼ਾਂ ਦੇ ਵਿੱਚ।
ਠੀਕ ਹੈ। ਜੇ ਇਹ ਤਾਂ ਤੁਸੀਂ ਹਲਦੀ ਖੁਦ ਪ੍ਰੋਸੈਸ ਕਰਕੇ ਦੇ ਦਿੰਦੇ ਹੋ, ਜਿਹੜਾ ਗੁੜ ਵੀ ਤੁਸੀਂ ਦੱਸ ਦਿੱਤਾ ਵੀ ਅਸੀਂ ਕਿਵੇਂ ਗੁੜ ਕਿਵੇਂ ਲੈਂਦੇ ਹੋ ਉਹਦੇ?
ਹੂੰ ਗੁੜ ਦੇਖੋ ਜੀ, ਗੁੜ ਜਿਵੇਂ ਦਾ ਕੁਛ ਕੁ ਗੰਨਾ ਹੁਣ ਸਾਡੇ ਕੰਨੀ ਨਹੀਂ ਉਗਾਉਂਦੇ, ਕੁਛ ਕੁ ਤਾਂ ਆਪਾਂ ਗੰਨਾ ਭੈਣ ਭਰਾਵਾਂ ਤੋਂ ਖਰੀਦ ਲਈਦਾ, ਖਰੀਦ ਕੇ ਕੁਛ ਕੁ ਮੇਰੇ ਭਰਾ ਹੈਗੇ ਨੇ। ਹੁਣ ਸਾਰਾ ਕੁਛ ਇੱਕੋ ਬੰਦਾ ਤਾਂ ਨਹੀਂ ਕਰ ਸਕਦਾ, ਮੈਂ ਹੀ ਕਹਿ ਦੇਵਾਂ ਬਈ ਮੈਂ ਘਲਾੜ ਲਾਇਆ। ਮੇਰੇ ਭੈਣ ਭਰਾ ਨੇ ਜਿਵੇਂ ਹੁਣ ਵੱਡੇ ਬ੍ਰਦਰ ਨੇ ਜਿਨ੍ਹਾਂ ਨੇ ਘਲਾੜ ਲਾਇਆ ਹੋਇਆ, ਆਪਾਂ ਕੱਚਾ ਗੰਨਾ ਖਰੀਦਦੇ ਹਾਂ ਲਾਈਕ ਅੰਬਾਨੀ ਅਡਾਨੀ ਦੀ ਤਰ੍ਹਾਂ, ਉਹ ਵੀ ਤਾਂ ਕੱਚਾ ਮਾਲ ਲੈ ਕੇ ਆਪਦੀ ਮੋਹਰ ਲਾ ਕੇ ਵੇਚਦੇ ਆ।
ਹੂੰ
ਅਸੀਂ ਵੀ ਉਹ ਚੀਜ਼ ਸੋਚੀ ਕਿ ਆਪਦੇ ਭੈਣ ਭਰਾਵਾਂ ਤੋਂ ਕੱਚਾ ਮਾਲ ਖਰੀਦੋ, ਆਪ ਉਹਨੂੰ ਪ੍ਰੋਸੈਸ ਕਰਾਓ, ਆਪਦਾ ਬ੍ਰਾਂਡ ਬਣਾਓ, ਆਪਦਾ ਲਾਂਚ ਕਰੋ।
ਸਹੀ ਗੱਲ। ਇੱਕ ਪਿੰਡ ਵਿੱਚ ਮੈਂ ਸ- ਮੈਂ ਸੋਚਦਾ, ਖੁਦ ਵੀ ਮੈਂ ਸੋਚਦਾ ਵੀ ਜੀ ਇੱਕ ਪਿੰਡ ਵਿੱਚ ਅਗਰ ਅਲੱਗ-ਅਲੱਗ ਬਿਜ਼ਨਸ ਕੀਤੇ ਜਾਣ ਨਾ, ਚਾਹੇ ਉਹ ਤੁਸੀਂ ਭਾ- ਭਾਂਡੇ ਵੀ ਧੋਂਦੇ ਹੋ, ਨਹਾਉਂਦੇ ਵੀ ਹੋ ਰੋਜ਼, ਸਾਬਣ ਵੀ ਬਣ ਸਕਦਾ, ਉਹ ਪਿੰਡ 'ਚ ਵਿਕ ਵੀ ਸਕਦਾ।
ਬਾਈ ਜੀ
ਇਸੇ ਤਰ੍ਹਾਂ ਜਿਹੜਾ ਜਿਹੜਾ ਖਾਣ ਪੀਣ ਵਾਲੇ ਆਈਟਮ ਹੈ, ਪਿੰਡ 'ਚ ਵਿਕ ਜਾਣੀ, ਨਾਲ ਦੇ ਦਸਾਂ ਪਿੰਡਾਂ 'ਚ ਵਿਕ ਜਾਣੀ, ਇਹ ਚੀਜ਼ ਹੈ ਨਾ, ਕਿੰਨਾ ਵਧੀਆ ਉਹ ਚੀਜ਼ ਬਣ ਜਾਂਦੀ।
ਵੀਰੇ ਬਹੁਤ ਕੁਝ ਹੋ ਸਕਦਾ। ਆਪਣੇ ਜਿਹੜੇ ਨਵੀਂ ਪੀੜ੍ਹੀ ਦੇ ਮੈਂ ਯੂਥ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੇਨ ਤਾਂ ਉਹਨਾਂ ਦੇ ਯੂਥ ਨੂੰ ਤੇ ਉਹਨਾਂ ਦੇ ਮਾਂ ਪਿਓ ਨੂੰ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਆਪਣੇ ਨਿਆਣਿਆਂ ਨੂੰ ਬਾਹਰ ਨਾ ਭੇਜੋ। ਹੁਣ ਕਈ ਕਹਿਣਗੇ ਬਾਹਰ ਭੇਜਣ ਦੇ ਆਪਦੇ ਭੇਜੇ ਹੋਣੇ ਆ। ਬਾਈ ਜੀ ਜੇ ਤੁਸੀਂ ਇੱਥੇ ਰਹਿ ਕੇ ਬਿਜ਼ਨਸ ਕਰਨ ਲੱਗੋ ਨਾ, ਅੰਬਾਨੀ ਅਡਾਨੀ ਇੰਡੀਆ 'ਚ ਰਹਿ ਕੇ ਬਣ ਗਏ, ਜੀਓ ਨੈਟਵਰਕ ਬਣਾ ਲਿਆ, ਰਿਲਾਇੰਸ ਦੇ ਪੰਪ ਖੋਲ੍ਹ ਲਏ, ਰਿਲਾਇੰਸ ਸਟੋਰ ਖੋਲ੍ਹ ਲਏ, ਡੀ ਮਾਰਟ ਟਾਟਾ ਨੇ ਸਾਈਕਲ ਵੈਲੀ ਖੋਲੀ।
ਸਹੀ ਗੱਲ ਆ। ਹੁਣ ਟਾਟਾ ਹੁਣ ਟਾਟਾ ਕੀ ਕਰ ਰਹੀ?
ਯਾਰ ਤੁਸੀਂ ਸ਼ੁਰੂਆਤ ਤਾਂ ਕਰੋ, ਇੱਕ ਦਿਨ ਦਾ ਕੁਛ ਨਹੀਂ।
ਸ਼ੁਰੂਆਤ ਤਾਂ ਕਰੋ। ਸਹੀ ਗੱਲ।
ਮੈਂ ਦੋ ਮੈਂ ਪਿਛਲੇ ਸਕੂਲ ਟਾਈਮ ਪੜ੍ਹਦੇ ਤੋਂ ਇਹ ਸੁਪਨਾ ਦੇਖਿਆ ਸੀ ਦੋ ਹਜ਼ਾਰ ਦਸ ਤੋਂ ਕਿ ਮੈਂ ਕਦੇ ਕਿਸੇ ਦੇ ਥੱਲੇ ਜੌਬ ਨਹੀਂ ਕਰੂੰਗਾ, ਮੈਂ ਬੌਂਡ ਨਹੀਂ ਹੋਊਂਗਾ ਤੇ ਮੈਂ ਕਦੇ ਕਿਸੇ ਥੱਲੇ ਬੌਂਡ ਨਹੀਂ ਹੁੰਦਾ।
ਨਹੀਂ, ਸਹੀ ਗੱਲ।
ਸੁਪਨਾ ਸੋਚਿਆ ਸੀ ਕਿ ਆਪਦਾ ਬਿਜ਼ਨਸ ਲੈ ਕੇ ਆਊਂ। ਬਾਈ ਜੀ ਅੱਜ ਮੈਂ ਇਹ ਚੀਜ਼ਾਂ ਥੋੜੀਆਂ ਲਾਂਚ ਕਰ ਰਿਹਾ, ਇੱਕ ਸਮਾਂ ਆਊਗੀ ਮੈਂ ਵੀ ਉਹਨਾਂ ਵਾਂਗੂ ਲਾਂਚ ਕਰੂੰਗਾ।
ਸਹੀ ਗੱਲ।
ਅੱਜ ਗੰਨਾ ਲੈ ਕੇ ਪ੍ਰੋਸੈਸ ਕਰਕੇ ਸ਼ੱਕਰ ਗੁੜ ਬਣਾ ਰਿਹਾ, ਹਲਦੀ ਬਣਾ ਰਿਹਾ, ਡੇਲੀ ਨਿੱਜੀ ਆ, ਲਸਣ ਉਗਾ ਰਿਹਾ, ਕੱਲ੍ਹ ਨੂੰ ਦਾਲਾਂ ਵੀ ਉਗਾ ਲੂੰਗਾ। ਨਹੀਂ ਜਿਹੜੇ ਭੈਣ ਭਰਾ ਉਗਾਉਂਦੇ ਆ ਉਹਨਾਂ ਤੋਂ ਲੈ ਕੇ ਆਪਦੀ ਆਪਦਾ ਨਾਮ ਲਾ ਕੇ ਵੇਚ ਲੂੰਗਾ।
ਹਾਂ, ਸਹੀ ਗੱਲ ਹੈ।
ਇਹੀ ਕਰ ਰਹੇ ਨੇ ਨਾਰਮਲ ਮਾਰਕੀਟ ਇਹੀ ਚੱਲ ਰਿਹਾ ਨਾ।
ਸਭ ਹੁਣ ਰਿਲਾਇੰਸ ਖੁਦ ਥੋੜੀ ਕਰ ਰਹੀ ਹੈ ਜਾਂ ਕੋਈ ਹੋਰ ਕੰਪਨੀ ਖੁਦ ਥੋੜੀ ਕਰ ਰਹੀ ਹੈ।
ਰਿਲਾਇੰਸ ਤਾਂ ਨਹੀਂ ਉਗਾ ਰਹੀ ਨਾ ਨਾ, ਉਹਨਾਂ ਨੇ ਵੀ ਤੇ ਜੜੀ ਬੂਟੀਆਂ ਦਿਖਾ ਕੇ ਹੀ ਬਸ ਚੱਲੀਏ, ਮਾਰਕੀਟਿੰਗ ਆ ਬਾਈ,
ਕੋਈ ਹੂੰ ਮਾਰਕੀਟਿੰਗ ਸਕਿੱਲ ਹੈ ਉਹਨਾਂ ਦਾ।
ਉਹੀ ਚੀਜ਼ ਆ ਆਪਾਂ। ਪਰ ਉਹ ਚਲੋ ਫਿਰ ਵੀ ਹੁਣ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਆਪਾਂ ਉਹਨਾਂ ਵਾਲੇ ਪਾਸੇ ਕਿ ਉਹ ਫਿਰ ਵੀ ਬਹੁਤ ਕੈਮੀਕਲ ਲਾਉਂਦੇ ਆ, ਪਰ ਮੈਂ ਪਰਮਾਤਮਾ ਤੋਂ ਕਹਿਣਾ ਡਰ ਕੇ ਆਪਾਂ ਇਹਦੇ ਕਿਸੇ ਦੀ ਜ਼ਿੰਦਗੀ ਨਾਲ ਨਹੀਂ ਖੇਡਦੇ। ਜੋ ਚੀਜ਼ ਮੇਰੇ ਘਰੇ ਯੂਜ਼ ਹੁੰਦੀ ਆ ਇਹ ਉਹੀ ਆ, ਤੇ ਅਸੀਂ ਹਮੇਸ਼ਾ ਉਨੀ ਕੁ ਚੀਜ਼ ਹੀ ਬਣਾਉਂਦੇ ਆ ਜਿੰਨੀ ਸਾਡੀ ਵਿਕ ਜਵੇ। ਇਹ ਦੋ ਹਜ਼ਾਰ ਤੇਈ ਚ ਅਸੀਂ ਗੁੜ ਸ਼ੱਕਰ ਬਣਾਇਆ ਸੀ, ਲਾਸਟ ਲੋਹੜੀ ਟਾਈਮ ਉਹ ਸਾਡੇ ਕਾਰੀਗਰਾਂ ਨੇ ਸਾਨੂੰ ਦੱਸਿਆ ਇਹਨੂੰ ਕਿਵੇਂ ਸਟੋਰ ਕਰਕੇ ਰੱਖਣਾ, ਕਿਵੇਂ। ਅਸੀਂ ਉਦੋਂ ਦਾ ਰੱਖਿਆ ਹੋਇਆ, ਤੁਹਾਨੂੰ ਦਿਖਾ ਚੁੱਕੇ ਹਾਂ, ਸਾਡੇ ਡਰੰਮਾਂ ਦੇ ਵਿੱਚ ਪਿਆ ਕਿ ਕਿਵੇਂ ਡਰੰਮਾਂ 'ਚ ਇਹਨੂੰ ਰੱਖਿਆ। ਤੇ ਜਿਵੇਂ ਦਾ ਉਹ ਉੱਥੇ ਅਸੀਂ ਘਰੇ ਯੂਜ਼ ਕਰਦੇ ਹਾਂ, ਉਹੀ ਚੀਜ਼ ਇਹ ਆ। ਕੋਈ ਇਹਨੂੰ ਕੈਮੀਕਲ ਨਹੀਂ ਲਾਇਆ, ਕੋਈ ਕੁਛ ਨਹੀਂ ਲਾਇਆ। ਇਹਨੂੰ ਪ੍ਰੋਸੈਸ ਕਰਨ ਦੇ ਲਈ ਇੱਕ ਨਵਾਂ ਤਰੀਕਾ ਪਿੱਛੇ ਕਾਰੀਗਰਾਂ ਨੇ ਕੀਤਾ ਸੀ, ਭਿੰਡੀਆਂ ਲਾ ਕੇ, ਭਿੰਡੀਆਂ ਦੇ ਵੀ ਉਹ ਉਹਦੇ ਨਾਲ ਕਰਦੇ ਸੀ ਇਹਨੂੰ। ਉਵੇਂ ਨਹੀਂ ਮੇਨ ਉਬਾਲ ਕੇ ਜਿਵੇਂ ਆਪਣੇ ਪੰਜਾ- ਪੁਰਾਣੇ ਬਜ਼ੁਰਗ ਕਰਦੇ ਸੀ, ਨਹੀਂ ਮਿੱਠਾ ਸੋਡਾ ਲਾ ਕੇ। ਉਹ ਵੀ ਤਾਂ ਲਾਉਣਾ ਪੈਂਦਾ ਜਿਹੜਾ ਗੰਨਾ ਮਾੜਾ ਹੋਵੇ, ਗੰਨੇ ਦੇ ਵਿੱਚ ਕੈਮੀਕਲ ਆ ਜਾਂ ਸੁੰਡੀ ਵਾਲਾ ਜਾਂ ਖਾਰੇ ਪਾਣੀ, ਖਰਾਬ ਪਾਣੀ ਵਾਲਾ ਗੰਨਾ ਆ ਗਿਆ, ਉਹਨਾਂ ਨੂੰ ਇਹ ਚੀਜ਼ਾਂ ਯੂਜ਼ ਹੁੰਦੀਆਂ ਨੇ। ਨਹੀਂ ਆਪਾਂ ਨਾਰਮਲੀ ਬਣਾਉਣ ਦੇ ਲਈ ਕੋਈ ਕੈਮੀਕਲ ਨਹੀਂ ਵਰਤਦੇ। ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਇਹ ਕਰਦੇ, ਹੁਣ ਸਰਦੀਆਂ ਆਪਾਂ ਘਲਾੜ ਚਲਾ ਹੀ ਦਿੱਤਾ। ਹੁਣ ਤੁਹਾਨੂੰ ਮੈਂ ਕਿਸੇ ਦਿਨ ਆਪਾਂ ਅੱਜ ਹੀ ਜੇ ਟਾਈਮ ਲੱਗਿਆ, ਅੱਜ ਹੀ ਨਹੀਂ ਕੱਲ੍ਹ ਨੂੰ, ਤੁਹਾਨੂੰ ਮੈਂ ਘਲਾੜ ਚੱਲਦੇ ਹੀ ਦਿਖਾ ਦੇਣਾ। ਉਹ 'ਚ ਤੁਸੀਂ ਆਪ ਦੇਖਿਓ ਕਿ ਕਿੱਦਾਂ ਆਪਣੇ ਕਾਰੀਗਰ ਇਹ ਚੀਜ਼ ਨੂੰ ਪ੍ਰੋਸੈਸ ਕਰਦੇ ਆ।
ਠੀਕ। ਤੇ ਕਿਹੜੀ ਕਿਹੜੀ ਆਈਟਮ ਤੁਸੀਂ ਦੱਸੀ ਸਾਨੂੰ ਹੁਣ ਇਸ ਟਾਈਮ ਲਾਸਟ, ਕਿਹੜੀ ਕਿਹੜੀ ਆਈਟਮਾਂ ਕਰਦੇ ਹੋ ਤੁਸੀਂ?
ਦੇਖੋ ਜੀ, ਹੁਣ ਆਪਣੇ ਕੋਲੇ ਨੂਣ, ਸੌਰੀ, ਆਪਣੇ ਕੋਲੇ ਹਲਦੀ, ਮਿਰਚ, ਲਸਣ ਤੇ ਗੁੜ, ਸ਼ੱਕਰ, ਅਚਾਰ,
ਇਹ ਸਾਰੀਆਂ ਆਈਟਮਾਂ ਹੈ।
ਇਹ ਆਈਟਮਾਂ ਹੈਗੀਆਂ। ਮੁਰੱਬੇ ਵੀ ਨੇ, ਆਮਲੇ ਦਾ ਮੁਰੱਬਾ ਹੁੰਦਾ ਤੇ ਇੱਕ ਆਪਾਂ ਬੈਂਬੋ ਦਾ ਮੁਰੱਬਾ ਤੇ ਬਿੱਲ ਦਾ, ਇਹ ਮੁਰੱਬੇ ਆਪਾਂ ਪਵਾਉਂਦੇ ਹਾਂ।
ਹੁਣ ਆਮਲੇ ਦਾ ਸੀਜ਼ਨ ਚੱਲ ਰਿਹਾ, ਹੁਣ ਆਮਲੇ ਦਾ ਮੁਰੱਬਾ ਬਣਾ ਰਹੇ ਹੋ ਤੁਸੀਂ?
ਆਮਲੇ ਦਾ ਮੁਰੱਬਾ ਬਣਾ ਰਹੇ ਹਾਂ ਜੀ।
ਠੀਕ ਹੈ।
ਆਮਲਾ ਕੈਂਡੀ ਵੀ ਬਣਵਾਉਂਦੇ ਹਾਂ।
ਠੀਕ ਹੈ।
ਠੀਕ ਹੈ, ਆਮਲਾ ਕੈਂਡੀ ਵੀ ਬਣਾ ਰਹੇ ਹਾਂ, ਆਮਲੇ ਦਾ ਮੁਰੱਬਾ ਵੀ ਬਣਾ ਰਹੇ ਹਾਂ, ਦੋਨੋਂ ਚੱਲ ਰਹੇ ਆ।
ਤੇ ਫਿਰ
ਆਮਲੇ ਦੇ ਤਾਂ ਬੂਟਾ ਲੱਗਿਆ ਹੋਇਆ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ ਕਿ ਉਹਨਾਂ ਨਾਲੋਂ ਤੋੜ ਕੇ ਬਣਵਾਉਂਦੇ ਆ। ਛੋਟਾ ਆਮਲਾ ਆਪਣਾ ਉਹ ਪਾ ਰਹੇ ਹਾਂ।
ਠੀਕ ਹੈ। ਤੇ ਅੱਗੇ ਤੁਹਾਡਾ ਫਿਊਚਰ ਪਲਾਨਿੰਗ ਕੀ ਹੈ?
ਬਾਈ ਜੀ, ਫਿਊਚਰ ਪਲੈਨਿੰਗ ਅੱਗੇ ਮੇਰਾ ਇਹ ਆ ਕਿ ਮੈਂ ਇੱਕ ਨਾ ਇੱਕ ਦਿਨ ਇਦਾਂ ਦਾ ਡੀ ਮਾਰਟ ਖੋਲਾਂ ਕਿ ਜਿੱਥੇ ਆਪਦਾ ਬ੍ਰਾਂਡ ਹੋਵੇ, ਆਪਦੇ ਭੈਣ ਭਰਾ ਆਉਣ, ਸਾਰੇ ਭਰਾਵਾਂ ਦਾ ਸਾਥ ਹੋਵੇ ਤੇ ਔਰਗੈਨਿਕ ਚੀਜ਼ ਮਿਲੇ।
ਸਹੀ ਗੱਲ।
ਸਾਰਿਆਂ ਨਾਲੋਂ ਮੇਨ ਮੁੱਦਾ ਮੇਰਾ ਔਰਗੈਨਿਕ ਤੇ।
ਬਹੁਤ ਵੱਡੀ ਗੱਲ ਹੈ ਜੀ। ਜਿਹੜਾ ਹੁਣ ਲਾਸਟ ਈਅਰ ਤੁਸੀਂ ਦੇਖਿਆ ਹੋਊਗਾ, ਸਰਦੀਆਂ ਵਿੱਚ ਜਹਾਜ਼ਾਂ ਦੇ ਜਹਾਜ਼ ਭਰ ਕੇ ਆਏ, ਇਹਨਾਂ ਨੇ ਚਾਲੀ ਲੱਖ ਵੀ ਲਾਇਆ, ਪੰਜਾਹ ਲੱਖ ਵੀ ਲਾਇਆ, ਸੱਠ ਲੱਖ ਵੀ ਲਾਇਆ।
ਹਾਂ ਹਾਂ
ਉਹ ਸੱਠ ਲੱਖ ਨਾਲ ਮੈਂ ਕਹਿੰਦਾ ਕਿਸੇ ਵਧੀਆ ਏਰੀਆ 'ਚ ਜਾ ਕੇ ਬਿਜ਼ਨਸ ਕਰ ਸਕਦੇ ਸੀਗੇ।
ਵੀਰੇ, ਮੈਂ ਕਹਿੰਦਾ ਜਿਹਨੇ ਸੱਠ ਲੱਖ ਲਾਉਣਾ ਨਾ, ਉਹ ਮੇਰੇ ਕੋਲ ਵੀਹ ਲੱਖ ਲੈ ਕੇ ਆ ਜਾਵੇ। ਮੇਰੇ ਦਿਮਾਗ 'ਚ ਇੰਨੇ ਕੁ ਬਿਜ਼ਨਸ ਸਕਿੱਲ ਨੇ ਤੇ ਬਹੁਤ ਕੁ ਦੱਸਾਂਗੇ। ਜਿਹੜਾ ਜਿਹੜਾ ਮੈਂ ਮੇਰੇ ਵੀ ਹੁੰਦਾ ਸੀ ਮੈਂ
ਇਹ ਜਾਣ ਦਾ ਕਾਰਨ ਕੀ ਉਹਨਾਂ ਦਾ, ਜਿਹੜੇ ਉਹ ਜਿਹੜੇ ਬਾਹਰ ਸੱਠ ਲੱਖ ਜਾਂਦੇ, ਕਿਹੜਾ ਕਰੇਜ ਆ ਉਹਨਾਂ ਦੇ ਮਨ 'ਚ?
ਬਾਈ, ਬਸ ਇੱਕ ਮਨ 'ਚ ਕੀੜਾ ਹੁੰਦਾ। ਮੇਰੇ ਵੀ ਸੀ, ਮੇਰੇ ਵੀ ਸੀ, ਮੈਂ ਮੇਰੇ ਵੀ ਸੀਗਾ, ਮੈਂ ਦੱਸ ਰਿਹਾ।
ਤੁਹਾਡੇ ਵੀ ਸੀ? ਅੱਛਾ।
ਖੇਤੀ ਚ ਆਉਣ ਤੋਂ ਪਹਿਲਾਂ ਮੇਰੇ ਕੀੜਾ ਸੀ, ਮੈਂ usa ਜਾਣ ਦਾ ਸੋਚ ਲਿਆ ਕਿ ਬਈ ਆਪਾਂ ਚਲੇ ਜਾਣਾ। ਥੋੜਾ ਸਮਾਂ ਸਭ ਕੁ ਹੋ ਗਿਆ, ਡਨ ਹੋ ਗਿਆ ਬਾਬੀ, ਇੰਨੇ ਦਿਨਾਂ ਬਾਅਦ ਮੈਂ ਨਿਕਲ ਜਾਣਾ ਹੁਣ। ਮੇਰੇ ਫਾਦਰ ਦਾ ਨਾ ਐਕਸੀਡੈਂਟ ਹੋ ਗਿਆ, ਫਾਦਰ ਦਾ ਮੇਰਾ ਐਕਸੀਡੈਂਟ ਹੋਇਆ ਤੇ ਉਹਨਾਂ ਦਾ ਕਲੈਵੀਕਲ ਤੇ ਸਾਰੀਆਂ ਰਿਬਸ ਟੁੱਟ ਗਈਆਂ ਇੱਕ ਸਾਈਡ। ਜੇ ਉਹਦੇ ਮੈਂ ਇਹ ਚੀਜ਼ ਸੋਚੀ ਕਿ ਜੇ ਮੈਂ ਇੱਥੇ ਸੀ ਤਾਂ ਮੈਂ ਸਾਂਭ ਲਿਆ, ਜੇ ਮੈਂ ਬਾਹਰ ਹੁੰਦਾ ਤਾਂ ਔਖਾ ਸੀ।
ਇਹ ਤਾਂ ਔਖਾ ਸੀ,
ਬਹੁਤ ਉਦੋਂ ਬਾਅਦ ਚ ਹੁਣ ਖਤਮ ਹੀ ਕਰਤਾ।
ਮਨ ਮਨ ਚੋਂ ਕੱਢੇ ਦਿੱਤਾ।
ਮੈਂ ਕਿਹਾ ਜਮਾ ਹੀ ਨਹੀਂ, ਹੁਣ ਤਾਂ ਨਾਲ ਜੇ ਕੋਈ ਪੈਸੇ ਦੇਵੇ ਬਈ ਬਾਹਰ ਚਲੇ ਜਾ ਤਾਂ ਨਾ ਜਾਵਾਂ।
ਸਹੀ ਗੱਲ, ਹੁਣ ਫੈਮਿਲੀ ਵੀ ਹੈ, ਸਭ ਕੁਛ ਹੈ ਨਾ।
ਹੁਣ ਮੈਂ ਉਹ ਚੀਜ਼ ਛੱਡ ਕੇ ਮੈਂ ਕਿਹਾ ਯਾਰ ਇਦਾਂ ਤਾਂ ਫਿਰ ਚੱਲਣਾ ਨਹੀਂ, ਵੀਹ ਲੱਖ ਲਾ ਕੇ ਸੱਠ ਪੰਜਾਹ ਲੱਖ ਲਾ ਕੇ ਬਾਹਰ ਜਾਣਾ ਸੀ।
ਮੈਂ ਇੱਕ ਦੇਖਿਆ ਕਿੱਧਰ ਆਪਣੇ ਪੰਜਾਬ ਵਿੱਚ ਇੱਕ ਪ੍ਰਵਾਸੀ ਹੈ, ਉਸਨੇ ਸਤਾਰਾਂ ਕਿੱਲੇ ਜ਼ਮੀਨ ਲਏ ਹੋਏ ਨੇ, ਬਾਹਰੋਂ ਆ ਗਏ। ਸਾਡੀ ਤਾਂ ਖੁਦ ਦੀ ਖੇਤੀ ਹੈਗੀ, ਅਸੀਂ ਉਹ ਤੋਂ ਵੀ ਸਤਾਰਾਂ ਕਿੱਲੇ ਬਣਾ ਸਕਦੇ ਹਾਂ।
ਬਾਈ ਜੀ ਇੱਕ ਬਿਜ਼ਨਸ ਤੋਂ ਮਕਾਨ ਪੈ ਜਾਂਦਾ, ਜ਼ਮੀਨ ਬਣ ਜਾਂਦੀ ਆ, ਠੀਕ ਹੈ। ਇੱਕ ਮਕਾਨ ਤੋਂ ਬਿਜ਼ਨਸ ਨਹੀਂ ਬਣਦਾ। ਇਹੀ ਤਾਂ ਚੀਜ਼ ਸਮਝ ਨਹੀਂ ਆਉਂਦੀ ਆਪਣੇ ਜਵਾਕਾਂ ਨੂੰ।
ਸਹੀ ਗੱਲ,
ਅਸੀਂ ਵੀ ਹੁਣ ਜੇ ਤੁਸੀਂ ਅੱਜ ਦੇ ਸਮੇਂ ਕਿਸੇ ਨੂੰ ਸਮਝਾਓਗੇ ਨਾ, ਉਹਨੇ ਸਮਝਣੀ ਨਹੀਂ। ਤੇ ਮੈਂ ਉਹ ਪੀੜ੍ਹੀ ਦਾ ਨਿਆਣਾ, ਜੇ ਤੁਸੀਂ ਵੀ ਮੈਨੂੰ ਕੋਈ ਦੱਸੋਗੇ ਮੈਂ ਤੁਹਾਡੀ ਫੋਲੋ ਕਰੂੰਗਾ, ਤੁਹਾਡੇ ਨਾਲ ਬਹਿਸ ਨਹੀਂ ਕਰੂੰਗਾ।
ਸਹੀ ਗੱਲ।
ਤੇ ਨਵੇਂ ਜਵਾਕਾਂ ਨੂੰ ਜੇ ਤੁਸੀਂ ਕਹੋਗੇ ਨਾ ਕਿ ਬਾਹਰ ਨਾ ਜਾ ਪੁੱਤ, ਤੂੰ ਇੱਥੇ ਰਹਿ ਕੇ ਕੰਮ ਕਰ, ਉਹਨੇ ਆਪਾਂ ਨੂੰ ਮੂਹਰਿਓਂ ਸੌ ਗੱਲਾਂ ਬੋਲਣੀਆਂ ਨੇ, ਇਹ ਪੈਸਾ ਲਾਉਣ ਦੇ ਮਾਰੇ ਐਂ ਕਰਦੇ ਆ। ਬਾਹਰ ਜਾ ਕੇ ਈਵਨ ਕੀ ਕੰਮ ਕਰਦੇ ਆ,
ਕੰਮ ਤਾਂ ਕਰਨਾ ਹੀ ਪੈਣਾ, ਤਾਂ ਹੀ ਰੋਟੀ ਮਿਲਣੀ।
ਉੱਥੇ ਤਾਂ ਬਹਿ ਵੀ ਨਹੀਂ। ਹੁਣ ਆਪਾਂ ਬੈਠੇ ਆ, ਮੈਂ ਇੱਕ ਕੰਮ ਬੰਦ ਕਰਕੇ ਆਇਆ, ਮੈਂ ਉਹਦਾ ਮਾਲਕ ਆ, ਮੈਂ ਬੌਂਡ ਤਾਂ ਨਹੀਂ ਕਿਸੇ ਦੇ ਥੱਲੇ।
ਸਹੀ ਗੱਲ ਹੈ।
ਹੁਣ ਜੌਬ ਕਰਦਾ ਹੁੰਦਾ ਤੇ ਤੁਹਾਡੇ ਕੋਲ ਬੈਠ ਹੀ ਨਹੀਂ ਸੀ ਸਕਦਾ।
ਨਹੀਂ ਕਰ ਨਹੀਂ ਨਹੀਂ।
ਹੁਣ ਜਿਹੜੇ ਨੇ ਵੀਹ ਲੱਖ ਰੁਪਇਆ ਲਾ ਕੇ ਲੈ ਕੇ ਜਾਣਾ, ਮੈਂ ਕਹਿੰਦਾ ਲੈ ਮੈਂ ਤੁਹਾਡੇ ਚੈਨਲ ਦੇ ਸਾਹਮਣੇ ਉਹਨਾਂ ਨੂੰ ਕਹਿਣਾ ਕਿ ਉਹ ਮੇਰੇ ਕੋਲੇ ਵੀਹ ਲੱਖ ਲੈ ਕੇ ਆ ਜਾਣ, ਮੇਰੇ ਕੋਲ ਇੰਨੇ ਇੰਨੇ ਨੇ ਨਾ, ਤੁਸੀਂ ਚਾਲੀ ਲੱਖ ਬਣਾ ਲਓ ਤਾਂ ਕਿਹੋ।
ਅੱਛਾ ਜੀ, ਦੇਖ ਲਓ ਵੀਡੀਓ ਵਿੱਚ ਕਹਿ ਰਹੇ ਹੋ ਤੁਸੀਂ।
ਬਾਈ ਜੀ ਮੈਂ ਵੀਡੀਓ ਦੇ ਵਿੱਚ ਜੇ ਮੈਂ ਕਿਹਾ ਨਾ, ਮੈਂ ਉਹ ਚੀਜ਼ ਦੀ ਅਸੀਂ ਕਰਨ ਦੀ ਸਕਿੱਲ ਰੱਖਦੇ ਹਾਂ।
ਅੱਛਾ ਜੀ, ਤੁਹਾਡੇ ਕੋਲ ਬਹੁਤ ਬੰਦੇ ਆਣਗੇ।
ਮੈਂ ਕਿਹਾ ਜੀ ਜ਼ਰੂਰ, ਮੈਂ ਇੱਥੇ ਇੰਨਾ ਕੁ ਕੰਮ ਆ, ਮਾਰਕੀਟਾਂ 'ਚ ਵਿਚਰੋ ਤੁਸੀਂ। ਤੁਹਾਨੂੰ ਮੈਂ ਚੀਜ਼ ਦਿਖਾਈ ਸੀ ਡਿਸਪੋਜ਼ਲ ਦੀ, ਮੈਂ ਉਹ ਵੀ ਕੰਮ ਕਰਕੇ ਦੇਖਿਆ। ਡਿਸਪੋਜ਼ਲ ਕੌਲੀ, ਜੇ ਕੋਈ ਆਪਣਾ ਛੋਟਾ ਹੈ ਨਾ ਵਿਚਾਰਾ ਭੈਣ ਭਰਾ, ਉਹ ਕੰਮ ਕਰਨਾ ਚਾਹੁੰਦਾ, ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦਾ ਬਹੁਤ ਵਧੀਆ ਕੰਮ ਆ ਉਹ। ਡੇਲੀ ਤੋਂ ਦੋ ਤੋਂ ਤਿੰਨ ਹਜ਼ਾਰ ਰੁਪਇਆ ਦਿਹਾੜੀ ਪਾਊਗਾ ਇੱਕ ਬੰਦਾ ਜੇ ਉਹਨੂੰ ਕਰੇ,
ਖੁਦ ਹੀ ਬਣਾਵੇ ਤੇ ਖੁਦ ਹੀ ਵੇਚੇ।
ਖੁਦ ਹੀ ਬਣਾਵੇ ਖੁਦ ਵੇਚੇ। ਤੇ ਮੈਂ ਲਿਖ ਕੇ ਦਿੰਨਾ ਦੋ ਤੋਂ ਤਿੰਨ ਹਜ਼ਾਰ ਰੁਪਇਆ ਬਣੂਗਾ ਲੁਧਿਆਣੇ ਦੇ ਵਿੱਚ ਜੇ ਤਾਂ ਆਪ ਵੇਚ ਲੂ। ਮੈਂ ਉਹ ਕੰਮ ਕਰਕੇ ਦੇਖਿਆ, ਜੇ ਮੈਂ ਉਹਨੂੰ ਆਪ ਵੇਚਦਾ ਸੀ ਤੇ ਮੈਂ ਉਹਨੂੰ ਛੇ ਤੋਂ ਸੱਤ ਰੁਪਏ ਇੱਕ ਪੈਕਟ ਦੇ ਵੇਚਦਾ ਸੀ,
ਛੇ ਸੱਤ ਰੁਪਏ ਦਾ ਇੱਕ ਪੈਕਟ।
ਇੱਕ ਪੈਕਟ ਵੀਹ ਕੌਲੀਆਂ ਦਾ।
ਠੀਕ ਹੈ। ਮਾਰਕੀਟ 'ਚ ਕੀ ਰੇਟ ਉਹਦਾ?
ਮਾਰਕੀਟ ਦੇ ਵਿੱਚ ਜੇ ਤੁਸੀਂ ਲੈਂਦੇ ਹੋ ਤੁਹਾਨੂੰ ਦਸ ਰੁਪਏ ਮਿਲਦਾ, ਇੱਕ ਪੈਕਟ ਤਿੰਨ ਰੁਪਏ ਤੁਹਾਨੂੰ ਛੱਡ ਰਿਹਾ ਉਹ ਚੋਂ ਵੀ।
ਸਹੀ ਗੱਲ ਹੈ,
ਤੇ ਢਾਈ ਤੋਂ ਜੇ ਮੈਂ ਲਾਗਤ ਕੱਢ ਕੇ ਮੈਂ ਤਿੰਨ ਤੋਂ ਚਾਰ ਰੁਪਏ ਮੈਂ ਖੁਦ ਕਮਾਉਂਦਾ ਸੀ ਇੱਕ ਪੈਕਟ ਪਿੱਛੇ।
ਇਹ ਤਾਂ ਬਹੁਤ ਵੱਡੀ ਗੱਲ ਹੈ।
ਔਰ ਮਾਰਕੀਟ ਤਾਂ ਹੈਗੀ ਹੈ ਇਹਦੀ।
ਤੇ ਜਿਹੜੇ ਮੇਰੇ ਹੋਲਸੇਲਰਾਂ ਨੂੰ ਮੈਂ ਮਾਲ ਦਿੰਦਾ ਸੀ, ਉਹ ਮੇਰੇ ਤੋਂ ਸਾਢੇ ਚਾਰ ਪੰਜ ਰੁਪਏ ਨੂੰ ਲੈ ਕੇ ਉਹ ਵੀ ਕਮਾਉਂਦੇ ਸੀ।
ਉਹ ਦਸ ਵੇਚ ਹੀ ਰਹੇ ਆ, ਤੁਸੀਂ ਦੱਸ ਰਹੇ ਹੋ ਦਸ ਰੁਪਏ।
ਹੁਣ ਦੇਖੋ, ਉਹਨਾਂ ਨੂੰ ਸਾਢੇ ਚਾਰ ਪੰਜ ਦੇ ਕੇ ਮੈਂ ਵੀ ਕਮਾਉਂਦਾ ਸੀ, ਉਹ ਵੀ ਗਾਹਾਂ ਕਮਾਉਂਦੇ ਨੇ। ਉਹ ਬਿਜ਼ਨਸ ਬਹੁਤ ਵਧੀਆ, ਛੋਟੇ ਛੋਟੇ ਬਿਜ਼ਨਸ ਬਹੁਤ ਵਧੀਆ ਨੇ। ਮੇਰੇ ਕੋਲੇ, ਮੈਂ ਤੁਹਾਨੂੰ ਕਿਉਂ ਕਿਹਾ ਕਿ ਬੰਦਾ ਜਿਹਨੇ ਵੀਹ ਲੱਖ ਲਾਉਣਾ ਨਾ, ਇੱਕ ਵਾਰ ਜਾਣ ਤੋਂ ਪਹਿਲਾਂ ਭਲੇ ਕੂਲ ਮਾਈਂਡ ਨਾਲ ਬੈਠ ਕੇ ਸੋਚੇ,
ਇੱਕ ਵੀ ਟਰਾਈ ਕਰ ਲਵੇ ਜਾਣ ਤੋਂ ਪਹਿਲਾਂ ਦੋ ਸਾਲ ਕਿਤੇ ਜ਼ਿੰਦਗੀ ਥੋੜੀ ਰਿਸਕ ਤਾਂ ਲੈ ਕੇ।
ਰਿਸਕ ਲੈ ਕੇ ਦੇਖਣਾ ਚਾਹੀਦਾ। ਰਿਸਕ, ਮੈਂ ਰਿਸਕ ਲੈਣਾ। ਉਹ ਪਿੱਛੇ ਆਲੂ ਲਾਇਆ ਹੋਇਆ ਮੇਰਾ, ਮੈਂ ਫਸਟ ਟਾਈਮ ਆਲੂ ਦੀ ਖੇਤੀ ਕਰਨ ਲੱਗਿਆ, ਮੈਨੂੰ ਬੜੇ ਲੋਕਾਂ ਨੇ ਨੈਗੇਟਿਵ ਕੀਤਾ, ਆਲੂ ਇਦਾਂ ਕਰ ਦਿੰਦਾ, ਆਲੂ ਉਦਾਂ ਕਰ ਦਿੰਦਾ। ਮੇਰਾ ਮਾਈਂਡ ਸਿਰਫ ਇੱਕ ਚੀਜ਼ ਤੇ ਸੈੱਟ ਸੀ ਕਿ ਰਿਸਕ ਲੈ ਕੇ ਦੇਖਣਾ। ਜਿਹੜੇ ਬੰਦਾ ਮੈਨੂੰ ਨੈਗੇਟਿਵ ਕਰਨ ਲੱਗਿਆ, ਉਹ ਆਪ ਤੀਹ ਤੋਂ ਚਾਲੀ ਕਿੱਲਿਆਂ ਦੀ ਆਲੂ ਦੀ ਖੇਤੀ ਕਰਦਾ ਹੁਣ ਐਟ ਪ੍ਰੈਜ਼ੈਂਟ।
ਅੱਜ ਦੇ ਟਾਈਮ 'ਚ ਤੁਹਾਨੂੰ ਦੇਖ ਕੇ।
ਨਾ ਨਾ, ਆਪ ਉਹ ਖੁਦ
ਨਹੀਂ, ਤੁਹਾਨੂੰ ਸਲਾਹ ਜਦੋਂ ਮਨਾ ਕਰ ਰਿਹਾ ਸੀ, ਉਸ ਤੋਂ ਬਾਅਦ ਉਹਨੇ
ਮੈਨੂੰ ਮੈਨੂੰ ਕਹਿੰਦਾ ਤੂੰ ਨਾ ਕਰੀ, ਆਪ ਉਹ ਚਾਲੀ ਕਿੱਲਿਆਂ ਦੀ ਖੇਤੀ ਕਰਦਾ।
ਦੇਖੋ ਮਨ ਕਰ ਗਿਆ ਉਹਦਾ।
ਮੈਂ ਉਹਦੀ ਨਹੀਂ ਸੁਣੀ। ਮੈਂ ਕੀ ਕੀਤਾ, ਮੈਂ ਕਿਹਾ ਰਿਸਕ ਆ, ਜੇ ਮੈਂ ਕਿਹਾ ਤੂੰ ਆਲੂ 'ਚ ਨਹੀਂ ਕੁਝ ਬਚਦਾ ਤੇ ਤੂੰ ਕਿਉਂ ਕਰ ਰਿਹਾ,
ਸਹੀ ਗੱਲ, ਤੂੰ ਚਾਲੀ ਕਿੱਲੇ ਲਾ ਰਿਹਾ ਤੇ ਮੈਨੂੰ ਦਸ ਕਿੱਲੇ ਲਾਉਣ ਨੂੰ ਮਨਾ ਕਰ ਰਿਹਾ ਤੂੰ।
ਤੂੰ ਕਿਉਂ ਲਾ ਰਿਹਾ?
ਸਹੀ ਗੱਲ ਹੈ,
ਆ ਗਈ ਨਾ ਗੱਲ
ਸਹੀ ਗੱਲ।
ਬਈ, ਰਿਸਕ ਲੈ ਕੇ ਦੇਖੋ ਕਿੰਨਾ ਕੁ ਲੈ ਲਿਆ ਰਿਸਕ।
ਰਿਸਕ।
ਮੈਂ ਦੋ ਲੱਖ ਦਾ, ਤਿੰਨ ਲੱਖ ਦਾ ਰਿਸਕ ਲੈ ਲਿਆ। ਜੇ ਇਹ ਬਣ ਗਿਆ ਤੇ ਮੈਂ ਆਲੂ ਲਾਇਆ, ਸਰਸ ਮੇਲੇ 'ਚ ਤੁਸੀਂ ਵੀ ਗਏ ਹੋ, ਉਹ ਇੱਕ ਆਲੂ ਦਾ ਨਾ ਉਹ ਬਣਾਉਂਦੇ ਸੀ ਉਹ ਉੱਥੇ ਉਹ ਪੋਟੈਟੋ ਰੋਲ ਜਿਹਾ, ਉਹ ਇੱਕ ਆਲੂ ਸੌ ਰੁਪਏ 'ਚ ਵੇਚਦੇ ਸੀ ਯਾਰ।
ਹੂੰ ਸਹੀ ਗੱਲ, ਸਹੀ ਗੱਲ,
ਆਪਣੇ ਲੋਕ ਖਾਂਦੇ ਸੀ।
ਸਹੀ ਗੱਲ।
ਲੇਜ਼ ਕੁਰਕੁਰੇ ਖਾਂਦੇ ਆ, ਫੈਕਟਰੀਆਂ ਆਲੂ ਲੈਂਦੀਆਂ ਨੇ, ਕੋਕ ਵਾਲੇ ਆਲੂ ਲੈਂਦੇ ਆ, ਕਿੱਥੋਂ ਉਹ ਖੁਦ ਉਗਾਉਂਦੇ ਆ?
ਨਹੀਂ ਨਹੀਂ, ਮੈਂ ਕੀ ਕਈ ਚੀਜ਼ਾਂ ਪਲਾਸਟਿਕ ਕੋਈ ਕਈ ਆਈਟਮਾਂ ਬਣਦੀਆਂ ਆਲੂ ਦੇ ਨਾਲ, ਸਟਾਰਚ ਬਣਾ ਕੇ ਬਹੁਤ ਕੁਝ ਬਣਦਾ ਇਹਦਾ।
ਬਣਦਾ ਨਾ। ਫਰਾਈਜ਼ ਖਾਂਦੇ ਆ, ਮੈਕਡੀ ਜਾਂਦੇ ਆ, ਬਰਗਰ ਕਿੰਗ ਜਾਂਦੇ ਆ, ਕਿੱਥੋਂ ਜਾਂਦਾ ਆਲੂ?
ਇਕੱਲੇ ਖਾਣ 'ਚ ਨਹੀਂ ਵਰਤਿਆ ਜਾਂਦਾ, ਹੋਰ ਵੀ ਚੀਜ਼ਾਂ ਮੈਂ ਦੇਖੀਆਂ ਜਿਹੜੀਆਂ।
ਮੈਂ ਤੁਹਾਨੂੰ ਉਹੀ ਚੀਜ਼ ਕਹਿੰਦਾ, ਬਹੁਤ ਚੀਜ਼ਾਂ 'ਚ ਪੈਂਦਾ। ਇੱਕ ਆਲੂ ਜਾਂਦਾ ਕਿੱਥੋਂ ਆ? ਆਪਣੇ ਖੇਤਾਂ ਦਾ ਨਾ।
ਸਹੀ ਗੱਲ ਹੈ।
ਹੁਣ ਅੱਜ ਮੰਨ ਲਓ ਮੈਂ ਆਲੂ ਉਗਾਇਆ, ਮੈਂ ਲੇਸ ਦੀ ਛੋਟਾ ਮੋਟਾ ਅੰਪਾਇਰ ਖੜਾ ਕਰ ਲਊ, ਆਪਦਾ ਬਣਾ ਕੇ ਆਪਦਾ ਬ੍ਰਾਂਡ ਛਾਪ ਕੇ ਵੇਚੂੰ ਬਾਈ, ਆਪਦਾ ਮਾਰਟ ਖੋਲ ਲੂੰ।
ਆ ਮਸ਼ੀਨ ਹੀ ਲਿਆਣੀ, ਮਸ਼ੀਨ ਲਿਆ ਕੇ ਬਣਾਈ ਜਾਣਾ। ਸਹੀ ਗੱਲ ਹੈ,
ਜੇ ਮੈਂ ਨਾਮੀ ਫਾਰਮਾ, ਹੁਣ ਤੁਸੀਂ ਕਿਹਾ ਵੀਹ ਲੱਖ ਵਾਲੀ ਗੱਲ, ਮੇਰੀ ਉਸੇ ਬਿਜ਼ਨਸ ਹੈ ਕਿ ਬਾਹਰ ਜਾਣ ਤੋਂ ਪਹਿਲਾਂ ਆ ਜਾਵੇ।
ਸਹੀ ਗੱਲ ਹੈ,
ਬੰਦਾ ਕੰਮ ਕਰਨ ਵਾਲਾ ਚਾਹੀਦਾ, ਇੱਕ ਦਿਨ ਦੀ ਖਿਚੜੀ ਨਹੀਂ ਇਹ
ਸਹੀ ਗੱਲ ਹੈ।
ਕਿ ਜੇ ਕਹਿ ਦੇਵਾਂ ਮੈਂ ਰਾਤੋਂ ਰਾਤ ਅਮੀਰ ਹੋ ਜੂ, ਨਹੀਂ ਵੀਰੇ।
ਨਹੀਂ, ਰਾਤੋਂ ਰਾਤ ਤਾਂ ਨਹੀਂ ਹੁੰਦਾ ਕੁਝ ਵੀ, ਸ਼ੋਰਟਕੱਟ ਤਾਂ ਕੋਈ ਨਹੀਂ ਹੈ।
ਮੈਨੂੰ ਵੀ ਇਸ ਲੈਵਲ ਤੇ ਪਹੁੰਚਣ ਦੇ ਲਈ ਨਾ, ਜੇ ਮੈਂ ਪੜ੍ਹਦੇ ਤੋਂ ਹੁਣ ਤੱਕ ਦੇਖਾਂ, ਚੌਦਾਂ ਸਾਲ ਲੱਗ ਗਏ।
ਚੌਦਾਂ ਸਾਲ।
ਸਹੀ ਗੱਲ ਹੈ।
ਤੇ ਸੁਪਨਾ ਇਹ ਅੱਜ ਤੋਂ ਦਸ ਦੋ ਹਜ਼ਾਰ ਦਸ ਚ ਦੇਖਿਆ ਸੀ ਤੇ ਦੋ ਹਜ਼ਾਰ ਤੇਈ ਚ ਆ ਕੇ ਉਹਨੂੰ ਮੈਂ ਪੂਰਾ ਕਰਨ ਲੱਗਿਆ।
ਉਹ ਕਿੰਨਾ ਸਮਾਂ ਲੱਗ ਗਿਆ ਪਲਾਨ ਕਰਨ ਨੂੰ, ਸਭ ਕੁਝ ਕਲੀਅਰ ਲਿਆਉਣ ਨੂੰ, ਹੈ ਨਾ? ਹਜੇ ਤਾਂ ਹਜੇ ਤੇ ਮੈਂ ਕਹਿੰਦਾ ਹੋਰ ਟਾਈਮ ਲੱਗੇਗਾ ਥੋੜ੍ਹਾ।
ਕਲੀਅਰ ਲਿਆਉਣ ਨੂੰ। ਹਲੇ ਵੀ ਟਾਈਮ ਲੱਗੂ, ਹਲੇ ਵੀ ਸਾਲ ਦੋ ਸਾਲ ਲੱਗ ਜਾਣਗੇ।
ਬਿਗਨਰ ਹੀ ਗਿਣਦੇ ਆਪਣੇ ਆਪ ਨੂੰ ਤੁਸੀਂ ਅਜੇ ਵੀ, ਹੈ ਨਾ?
ਮੈਂ ਸਿੱਖ ਰਿਹਾ ਜੀ ਮੈਂ ਤਾਂ।
ਹੁਣ ਤੁਹਾਡਾ ਫਿਊਚਰ ਵਿੱਚ ਕੀ ਪਲਾਨ ਹੈ, ਜਿਹੜਾ ਇਸ ਚੀਜ਼ ਨੂੰ ਕਿਵੇਂ ਮਾਰਕੀਟ ਤੱਕ ਲਿ- ਅਹ ਲਿਜਾਣਾ ਤੇ ਮਾਰਕੀਟ ਦੇ ਕਿਹੜੇ ਕਿਹੜੇ ਚੈਲੰਜ ਆ ਤੁਹਾਨੂੰ ਜਿਹੜੀ ਸੇਲ ਕਰਨ ਨੂੰ ਇਸ ਵਿੱਚ?
ਦੇਖੋ ਬਾਈ ਜੀ, ਹੁਣ ਨਾ ਫਿਊਚਰ ਦੇ ਵਿੱਚ ਤਾਂ ਮੇਰਾ ਇਹੀ ਪਲਾਨ ਆ ਕਿ ਸਰਸ ਮੇਲੇ ਦੇ ਵਿੱਚ ਸਾਡੇ ਪ੍ਰੋਡਕਟ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਸਾਡੇ ਕੋਲ ਕੋਈ ਇਹਦੀ ਬ੍ਰਾਂਡਿੰਗ ਕੋਈ ਕੁਛ ਨਹੀਂ ਸੀ। ਫਿਊਚਰ ਦੇ ਵਿੱਚ ਪਹਿਲੇ ਨੰਬਰ ਤੇ ਤਾਂ ਅਸੀਂ ਇਹਦੀ ਇੱਕ ਬ੍ਰਾਂਡਿੰਗ ਕਰਾਂਗੇ, ਇੱਕ ਇਹਨੂੰ ਨਾਮ ਦੇਵਾਂਗੇ ਕਿ ਜਿਹੜੇ ਸਾਡੇ ਸਾਰੇ ਭੈਣ ਭਰਾਵਾਂ ਨੂੰ ਇੱਕ ਪਹਿਚਾਣ ਰਹੇ ਕਿ ਇਹ ਚੀਜ਼ ਔਰਗੈਨਿਕ ਆ ਤੇ ਇਹ ਉਹਨਾਂ ਤੋਂ ਹੀ ਮਿਲਦੀ ਆ। ਸਾਰਿਆਂ ਨਾਲੋਂ ਪਹਿਲਾਂ ਤਾਂ ਇਹਨੂੰ ਇੱਕ ਨਾਮ ਦੇਵਾਂਗੇ, ਬ੍ਰਾਂਡਿੰਗ ਦੇਵਾਂਗੇ। ਦੂਜੇ ਨੰਬਰ ਤੇ ਅਸੀਂ ਇਹਦਾ ਇੱਕ ਸ਼ੌਪ ਹੀ ਖੋਲਾਂਗੇ ਜਿੱਥੇ ਰਿਟੇਲ ਐਂਡ ਹੋਲਸੇਲ, ਤੇ ਨਾਲ ਦੇਖਾਂਗੇ ਕਿ ਇਹਨੂੰ ਆਨਲਾਈਨ ਚਲਾਈਏ, ਕਿਉਂਕਿ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਸਾਡੇ ਭੈਣ ਬੈਠੇ ਨੇ, ਭਰਾ ਬੈਠੇ ਨੇ, ਉਹਨਾਂ ਨੇ ਸਾਡੇ ਤੋਂ ਇਹਨੂੰ ਬਲਕ 'ਚ ਵੀ ਲੈਣਾ ਚਾਹੁੰਦੇ ਆ, ਤਾਂ ਅਸੀਂ ਉਹਨਾਂ ਤੱਕ ਇਹ ਚੀਜ਼ ਨੂੰ ਪਹੁੰਚਾ ਸਕੀਏ। ਘਰ ਘਰ ਸਾਨੂੰ ਔਰਗੈਨਿਕ ਚੀਜ਼ ਪਹੁੰਚਾਉਣ ਦਾ ਤਰੀਕਾ ਲੱਭਣਾ ਹੁਣ। ਜਿਹੜੇ ਤਾਂ ਸਾਡੀ ਸ਼ਾਪ ਤੇ ਆ ਕੇ ਲੈ ਲਿਆ ਕਰਨਗੇ, ਉਹ ਅਸੀਂ ਥੋੜੇ ਟਾਈਮ ਤੱਕ ਦੱਸ ਦਾਂਗੇ ਕਿ ਕਿੱਥੇ ਸ਼ਾਪ ਓਪਨ ਕਰ ਰਹੇ ਹਾਂ। ਜਿਨ੍ਹਾਂ ਨੇ ਨਹੀਂ ਸ਼ਾਪ ਤੇ ਆ ਸਕਦੇ ਤੇ ਉਹਨਾਂ ਲਈ ਅਸੀਂ ਆਨਲਾਈਨ ਸਿਸਟਮ ਸ਼ੁਰੂ ਕਰ ਦਾਂਗੇ, ਜਿਹਦੇ ਤੇ ਸਾਡਾ ਮੇਨ ਮਸਾਲੇ, ਹਲਦੀ, ਮਿਰਚ ਤੇ ਆਪਣਾ ਗੁੜ, ਸ਼ੱਕਰ, ਲਸਣ, ਅਚਾਰ ਤੇ ਸਾਡਾ ਔਰਗੈਨਿਕ ਕਣਕ, ਜੋ ਸਭ ਨਾਲੋਂ ਮੇਨ ਆ ਆਟਾ, ਹਰ ਘਰ ਦੀ ਜ਼ਰੂਰਤ ਆ, ਤੇ ਅਸੀਂ ਆਪਦੀ ਕਣਕ ਖੁਦ ਉਗਾ ਕੇ, ਖੁਦ ਪੈਕਟਾਂ 'ਚ ਪਾ ਕੇ ਤੇ ਖੁਦ ਵੇਚਾਂਗੇ।
ਠੀਕ, ਤੁਹਾਡਾ ਸੰਪਰਕ ਨੰਬਰ ਕੀ ਹੈ?
ਸਾਡਾ ਸੰਪਰਕ ਨੰਬਰ ਆ eight three six zero five zero triple five three, ਤਿਰਾਸੀ ਸੱਠ ਪੰਜਾਹ ਪਚਵੰਜਾ ਤਰਵੰਜਾ, ਇਹ ਸਾਡਾ ਸੰਪਰਕ ਨੰਬਰ ਆ। ਕਿਸੇ ਵੀ ਭੈਣ ਭਰਾ ਨੇ ਗੁੜ, ਸ਼ੱਕਰ, ਹਲਦੀ, ਲਸਣ ਤੇ ਅਚਾਰ ਸਾਡੇ ਤੋਂ ਲੈਣਾ ਹੋਵੇ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਤੇ ਬਾਹਰ ਵੀ ਕਿਸੇ ਨੇ ਮੰਗਾਉਣਾ ਹੋਵੇ ਦੇਸ਼ਾਂ ਵਿਦੇਸ਼ਾਂ 'ਚ, ਅਸੀਂ ਉਹ ਵੀ ਬਾਹਰ ਵੀ ਭੇਜ ਦਾਂਗੇ ਗੁੜ ਸ਼ੱਕਰ। ਬਹੁਤ ਬਹੁਤ ਧੰਨਵਾਦ ਬਾਈ ਜੀ Maha Punjab U S A channel ਦਾ, ਜਿਨ੍ਹਾਂ ਨੇ ਇੱਕ ਸਾਡੇ ਛੋਟੇ ਜਿਹੇ ਬਿਜ਼ਨਸ ਨੂੰ ਭੈਣ ਭਰਾਵਾਂ ਤੱਕ ਪਹੁੰਚਾਉਣ ਦੇ ਲਈ ਸਾਡੇ ਕੋਲੇ ਆਏ ਤੇ ਸਾਨੂੰ ਇਸ ਦੇ ਲਾਇਕ ਸਮਝਿਆ, ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਦੋਸਤੋ, ਅਗਰ ਤੁਸੀਂ ਅ, ਬਾਈ ਜੀ ਤੋਂ ਕੁਝ ਵੀ ਤੁਹਾਨੂੰ ਡਿਮਾਂਡ ਹੈ, ਜਾਂ ਲਸਣ ਚਾਹੀਦਾ ਜਾਂ ਹਲਦੀ ਚਾਹੀਦੀ ਜਾਂ ਗੁੜ ਚਾਹੀਦਾ ਜਾਂ ਸ਼ੱਕਰ ਚਾਹੀਦਾ ਜਾਂ ਕੋਈ ਵੀ ਮਸਾਲਾ ਕਿਸੇ ਵੀ ਤਰ੍ਹਾਂ ਦਾ ਚਾਹੀਦਾ ਜੋ ਆਰਗੈਨਿਕ ਆਪਣੇ ਖੁਦ ਪ੍ਰੋਸੈਸ ਕਰਕੇ ਆਏ ਮਾਰਕੀਟ ਵਿੱਚ ਵੇਚਦੇ ਹਨ, ਅਗਰ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਸ ਬਾਈ ਨੂੰ ਸਪੋਰਟ ਮਿਲੇ ਔਰ ਅ, ਉਤਸ਼ਾਹ ਮਿਲੇ, ਤਾਂ ਜੋ ਇਹ ਬਾਈ ਨੂੰ ਕੰਮ ਵਿੱਚ, ਬਿਜ਼ਨਸ ਵੀ ਪੰਜਾਬ ਵਿੱਚ ਰਹਿੰਦੇ ਹੋਏ ਪੰਜਾਬ ਬਿਜ਼ਨਸ ਨੂੰ ਅਸਮਾਨ ਦੀ ਬੁਲੰਦੀਆਂ ਤੱਕ ਲਿਜਾਣ ਵਿੱਚ ਮਦਦ ਮਿਲ ਸਕੇ। ਧੰਨਵਾਦ।
ਧੰਨਵਾਦ।